ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪੰਜਾਬ ਦੇ ਇਨਕਲਾਬੀ ਮੁੱਖ ਮੰਤਰੀ ਭਗਵੰਤ ਮਾਨ ਸੂਬੇ ਦੀ ਪੁਲਿਸ ਫੋਰਸ ਨੂੰ ਨਸੀਹਤ ਦਿੰਦੇ ਨਜ਼ਰ ਆਏ। ਪੁਲਿਸ ਅਫਸਰਾਂ ਨੂੰ ਸੰਬੋਧਨ ਕਰਦਿਆਂ ਕਰਪਸ਼ਨ ਯਾਨੀ ਭ੍ਰਿਸ਼ਟਾਚਾਰ ਖਿਲਾਫ ਸਾਵਧਾਨ ਕਰਦਿਆਂ ਕਹਿੰਦੇ ਕਿ ਜਦੋਂ ਅੰਤ ਵੇਲਾ ਆਉਣਾ ਹੈ, ਇਹ ਇਕੱਠੀ ਕੀਤੀ ਮਾਇਆ ਨਾਲ ਨਹੀਂ ਜਾਣੀ, ਕਿਸੇ ਕੰਮ ਨਹੀਂ ਆਉਣੀ। ਜਿੰਨੇ ਮਰਜ਼ੀ ਇਕੱਠੇ ਕਰ ਲਓ ਪੈਸੇ, ਹੀਰੇ, ਮੋਤੀ, ਮਗਰ ਖਿਆਲ ਰਹੇ ਕੱਫ਼ਨ ਮੇਂ ਜ਼ੇਬ ਨਹੀਂ ਹੋਤੀ। ਸਾਤੋਂ ਪਹਿਲਾਂ ਵਾਲੇ ਵੀ ਚਲੇ ਗਏ, ਅਸੀਂ ਵੀ ਤੁਰ ਜਾਣਾ ਹੈ। ਦੁਨੀਆ ਜਿੱਤਣ ਵਾਲੇ ਸਿਕੰਦਰ ਨੂੰ ਵੀ ਜਾਣਾ ਪਿਆ। ਜੇ ਚੰਗੇ ਕੰਮ ਕਰਾਂਗੇ ਤਾਂ ਹੀ ਦੁਨੀਆ ਯਾਦ ਰੱਖੂਗੀ, ਨਹੀਂ ਤਾਂ ਜਾਂਚ ਏਜੰਸੀਆਂ ਦੀ ਸੂਚੀ ਦੇ ਵਿੱਚ ਨਾਮ ਆਊਗਾ। ਗੱਲ ਤਾਂ ਉਹ ਇੱਕ ਅਟੱਲ ਸੱਚਾਈ ਦੀ ਹੀ ਕਰ ਰਹੇ ਸੀ ਜੋ ਪੂਰੀ ਦੁਨੀਆ ਤੇ ਲਾਗੂ ਹੁੰਦੀ ਹੈ, ਪਰ ਆਪ ਉਹ ਇਸ ਮੌਕੇ ਇੰਨਾ ਹੌਸਲਾ ਨਹੀਂ ਦਿਖਾ ਸਕੇ, ਉਸ ਅਫਸਰ ਦਾ ਨਾਮ ਵੀ ਨਹੀਂ ਲੈ ਸਕੇ ਜਿਸ ਦੀ ਚਰਚਾ ਚਾਰੇ ਪਾਸੇ ਹੋ ਰਹੀ ਹੈ ਤੇ ਹਰ ਰੋਜ਼ ਖੁਲਾਸੇ ਹੋ ਰਹੇ ਨੇ ਜ਼ਮੀਨ, ਜਾਇਦਾਦ, ਪ੍ਰਾਪਰਟੀ, ਦੁਕਾਨਾਂ, ਫਲੈਟਾਂ ਦੇ, ਜਿਸ ਦੇ ਕਾਗਜ਼ਾਤ ਸੀਬੀਆਈ ਨੂੰ ਰੇਡ ਦੇ ਵਿੱਚ ਲੱਭ ਰਹੇ ਹਨ। ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਅਫਸਰ ਆਪਣੀ ਰਿਟਾਇਰਮੈਂਟ ਦੀ ਤਿਆਰੀ ਕਰ ਰਿਹਾ ਸੀ, ਜੋ ਕਿ ਕੁਝ ਮਹੀਨਿਆਂ ਵਿੱਚ ਹੀ ਹੈ। ਹੁਣ ਤਿਆਰੀ ਰਿਟਾਇਰਮੈਂਟ ਦੀ ਸੀ ਜਾਂ ਅਗਲੀਆਂ ਚਾਰ ਪੁਸ਼ਤਾਂ ਦੀ ਹੋ ਰਹੀ ਸੀ, ਇਸ ਦਾ ਅੰਦਾਜ਼ਾ ਤਾਂ ਤੁਸੀਂ ਖੁਲਾਸਿਆਂ ਤੋਂ ਹੀ ਲਾ ਸਕਦੇ ਹੋ, ਜਿੰਨਾ ਧਨ, ਜਿੰਨੀ ਰਕਮ ਉਸ ਅਫਸਰ ਨੇ ਇਕੱਠੀ ਕੀਤੀ ਹੋਈ ਸੀ। ਮੁੱਖ ਮੰਤਰੀ ਜਿਸ ਸਮਾਰੋਹ ਦੇ ਵਿੱਚ ਬੋਲ ਰਹੇ ਸੀ, ਉਹ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਨੂੰ ਪੱਕੇ ਪੈਰੀਂ ਕਰਨ ਦੇ ਮਨੋਰਥ ਦੇ ਨਾਲ ਨਸ਼ਾ ਵਿਰੋਧੀ ਕਾਨੂੰਨ NDPS act ਜਿਹੜਾ ਹੈ, ਉਸ ਸੰਬੰਧੀ ਜਾਂਚ ਨੂੰ ਹੋਰ ਵਿਗਿਆਨਿਕ, ਕਾਨੂੰਨੀ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਇੱਕ ਕੋਰਸ ਸ਼ੁਰੂ ਕੀਤਾ ਗਿਆ ਹੈ, ਉਸ ਦਾ ਉਦਘਾਟਨ ਸਮਾਰੋਹ ਸੀ। ਸਰਟੀਫਾਈਡ ਇਨਵੈਸਟੀਗੇਟਰ ਕੋਰਸ NDPS ਇਹ ਸ਼ੁਰੂ ਕੀਤਾ ਗਿਆ ਹੈ Rajiv Gandhi National University of Law Patiala ਵਿਖੇ। ਇਸ 6 ਰੋਜ਼ਾ ਕੋਰਸ ਦੇ ਪਹਿਲੇ ਪੜਾਅ ਦੇ ਵਿੱਚ ਪੁਲਿਸ ਦੇ 730 ਅਧਿਕਾਰੀ ਤੇ ਕਰਮਚਾਰੀ ਹਿੱਸਾ ਲੈ ਰਹੇ ਨੇ। ਇੱਕ ਪਾਸੇ ਤਾਂ ਮੁੱਖ ਮੰਤਰੀ ਨਸ਼ਿਆਂ ਦੀ ਬਿਹਤਰ ਜਾਂਚ ਦੇ ਲਈ ਕੋਰਸ ਦਾ ਉਦਘਾਟਨ ਕਰ ਰਹੇ ਸੀ ਤੇ ਦੂਜੇ ਪਾਸੇ ਪੰਜਾਬ ਪੁਲਿਸ ਦੀ Anti Narcotic Task Force Jalandhar ਦੇ ਵਿੱਚ ਇੱਕ retired AIG, Assistant Inspector General ਨੂੰ ਗ੍ਰਿਫਤਾਰ ਕਰ ਰਹੀ ਸੀ। 2017 ਦੇ ਇਸ ਕੇਸ ਵਿੱਚ, ਜਿਸ ਵਿੱਚ STF, Special Task Force Amritsar ਨੇ ਇੱਕ ਬੰਦੇ ਨੂੰ ਪਾਕਿਸਤਾਨ ਤੋਂ ਨਸ਼ਾ ਸਮਗਲਿੰਗ ਦੇ ਕੇਸ ਦੇ ਵਿੱਚ ਫੜਿਆ ਸੀ, ਇਸੇ ਕੇਸ ਦੇ ਵਿੱਚ ਹੁਣ AIG Rachhpal Singh ਨੂੰ ਗ੍ਰਿਫਤਾਰ ਕੀਤਾ ਗਿਆ।
ਐਂਟੀ ਨਾਰਕੋਟਿਕਸ ਟਾਸਕ ਫੋਰਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਉਸ ਸਮੇਂ ਜਿਸ ਵਿਅਕਤੀ ਨੂੰ ਫੜਿਆ ਗਿਆ ਸੀ, ਉਸ ਤੇ ਉਸ ਸਮੇਂ ਇਹ ਦੋਸ਼ ਲੱਗੇ ਸੀ ਕਿ ਉਸ ਤੇ ਝੂਠਾ ਕੇਸ ਪਾਇਆ ਗਿਆ ਹੈ। ਸੀਬੀਆਈ ਨੇ ਉਸ ਸਮੇਂ ਇੱਕ ਕੇਸ ਵੀ ਦਰਜ ਕੀਤਾ ਸੀ। ਏਆਈਜੀ ਰਛਪਾਲ ਸਿੰਘ ਸਮੇਤ 10 ਪੁਲਿਸ ਵਾਲਿਆਂ ਖਿਲਾਫ ਚਾਰਜ ਸ਼ੀਟ ਵੀ ਦਰਜ ਕੀਤੀ ਗਈ ਸੀ। ਉਧਰ ਡੀਆਈਜੀ ਭੁੱਲਰ ਵਾਲੇ ਕੇਸ ਦੇ ਵਿੱਚ ਵੀ ਸੀਬੀਆਈ ਕੋਰਟ ਨੇ ਮਾਡਲ ਜੇਲ੍ਹ ਬੁੜੈਲ ਦੇ ਸੁਪਰਡੈਂਟ ਨੂੰ ਹੁਕਮ ਜਾਰੀ ਕੀਤੇ ਹਨ ਕਿ ਹਰਚਰਨ ਸਿੰਘ ਭੁੱਲਰ ਕਰਪਸ਼ਨ ਕੇਸ ਵਿੱਚ ਜੋ ਸਹਿ ਆਰੋਪੀ ਹੈ ਕ੍ਰਿਸ਼ਨੂ ਸ਼ਾਰਦਾ, ਉਸ ਨੂੰ ਜੋ ਕੋਈ ਵੀ ਮਿਲਣ ਆ ਰਿਹਾ ਹੈ ਉਸ ਦਾ ਬਕਾਇਦਾ ਰਿਕਾਰਡ ਰੱਖਿਆ ਜਾਵੇ। ਜੇਲ੍ਹ ਸੁਪਰਡੈਂਟ ਨੂੰ ਇਹ ਨਿਰਦੇਸ਼ ਦਿੱਤੇ ਗਏ ਹਨ ਕਿ ਸਾਰੇ ਮਿਲਣ ਵਾਲਿਆਂ ਦੀ ਸੀਸੀਟੀਵੀ ਫੁਟੇਜ ਵੀ ਸੰਭਾਲ ਕੇ ਰੱਖੀ ਜਾਵੇ। ਸੀਬੀਆਈ ਨੇ ਦਰਖਾਸਤ ਦਿੱਤੀ ਸੀ ਕਿ ਕਿਉਂਕਿ ਮਾਮਲਾ ਅਤਿ ਸੰਵੇਦਨਸ਼ੀਲ ਹੈ, ਇਸ ਲਈ ਜਾਂਚ ਦੀ ਗੋਪਨੀਯਤਾ ਨੂੰ, ਸੀਕ੍ਰੇਸੀ ਨੂੰ ਬਰਕਰਾਰ ਰੱਖਣ ਦੇ ਲਈ ਇਹ ਸਾਰਾ ਕੁਝ ਜ਼ਰੂਰੀ ਹੈ। ਪਰ ਮਾਮਲੇ ਦੀ ਅਸਲੀਅਤ ਨੂੰ ਸਮਝਣ ਲਈ ਇਹ ਵੀ ਦੇਖਣਾ ਪਏਗਾ ਕਿ ਜਿਸ ਕ੍ਰਿਸ਼ਨੂ ਸ਼ਾਰਦਾ ਦਾ 12 ਦਿਨ ਦਾ ਪੁਲਿਸ ਰਿਮਾਂਡ ਸੀਬੀਆਈ ਮੰਗ ਰਹੀ ਹੈ, ਜਿਸ ਦੇ ਲਈ ਇਹ ਸੁਣਵਾਈ ਹੋਈ ਸੀ, ਉਸ ਵਿੱਚ ਕ੍ਰਿਸ਼ਨੂ ਸ਼ਾਰਦਾ ਵੱਲੋਂ ਕੋਈ ਵੀ ਵਕੀਲ ਪੇਸ਼ ਨਹੀਂ ਹੋਇਆ। ਸੋਮਵਾਰ ਨੂੰ ਕੋਰਟ ਵੱਲੋਂ ਬਚਾਅ ਪੱਖ ਨੂੰ ਨੋਟਿਸ ਜਾਰੀ ਕੀਤਾ ਗਿਆ ਸੀ ਅੱਜ ਦੀ ਸੁਣਵਾਈ ਲਈ, ਤੇ ਉਸ ਨੋਟਿਸ ਦੇ ਜਵਾਬ ਦੇ ਵਿੱਚ ਜੋ ਐਡਵੋਕੇਟ ਏ.ਐਸ. ਸੁਖੀਜਾ ਪੇਸ਼ ਹੋਏ ਸੀ, ਉਹਨਾਂ ਨੇ ਅਦਾਲਤ ਵਿੱਚ ਇੱਕ ਆਪਣੀ ਸਟੇਟਮੈਂਟ ਰਿਕਾਰਡ ਕਰਾਈ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹ ਸਿਰਫ ਮੁੱਖ ਦੋਸ਼ੀ ਹਰਚਰਨ ਸਿੰਘ ਭੁੱਲਰ ਦਾ ਹੀ ਵਕੀਲ ਹੈ ਤੇ ਉਸ ਨੂੰ ਕਦੇ ਵੀ ਕ੍ਰਿਸ਼ਨੂ ਸ਼ਾਰਦਾ ਨੇ ਆਪਣਾ ਵਕੀਲ ਤੈਅ ਹੀ ਨਹੀਂ ਕੀਤਾ। ਇਸੇ ਲਈ ਅਦਾਲਤ ਨੇ ਹੁਣ ਸ਼ਾਰਦਾ ਨੂੰ 29/10/2025, ਯਾਨੀ ਕਿ ਅੱਜ ਅਦਾਲਤ ਦੇ ਵਿੱਚ ਫਿਜ਼ੀਕਲੀ ਪੇਸ਼ ਕਰਨ ਦੇ ਹੁਕਮ ਸੁਣਾਏ ਹਨ ਤੇ ਇਹ ਵੀ ਕਿਹਾ ਹੈ ਕਿ ਉਦੋਂ ਤੱਕ ਜੇ ਕੋਈ ਵਕੀਲ ਨਹੀਂ ਕੀਤਾ ਜਾਂਦਾ ਤਾਂ ਸਰਕਾਰੀ ਤੌਰ ਤੇ ਜਿਹੜੀ ਕਾਨੂੰਨੀ ਸਹਾਇਤਾ ਦੇਣੀ ਹੁੰਦੀ ਹੈ, ਉਹ ਕਾਨੂੰਨੀ ਸਹਾਇਤਾ ਦਿੱਤੀ ਜਾਵੇ। ਹੁਣ ਸਾਡੇ ਸਮਾਜ ਦੇ ਹਾਲਾਤ ਦੇਖ ਲਵੋ ਕੀ ਹਨ। ਇੱਕ ਪੁਲਿਸ ਅਫਸਰ ਜੋ ਕਿ ਡੀਆਈਜੀ ਰੈਂਕ ਦਾ ਹੈ, ਜਿਸ ਦਾ ਬਾਪ ਵੀ ਸੂਬੇ ਦਾ ਡੀਜੀਪੀ ਰਿਹਾ ਹੋਵੇ, ਕਰੋੜਾਂ ਰੁਪਏ ਦੀ ਨਕਦੀ ਘਰ ਦੇ ਵਿੱਚੋਂ ਲੱਭੇ, ਸੈਂਕੜੇ ਏਕੜ ਜ਼ਮੀਨ ਲੱਭ ਗਈ ਹੈ, ਦੁਕਾਨਾਂ, ਫਲੈਟ, ਦੁਬਈ, ਕੈਨੇਡਾ, ਪਤਾ ਨਹੀਂ ਕਿੱਥੇ ਕਿੱਥੇ। ਪਰ ਸਾਡੇ ਵਿੱਚੋਂ ਹਾਲੇ ਵੀ ਕਈ ਬੰਦੇ ਕ੍ਰਿਸ਼ਨੂ ਨੂੰ ਹੀ ਉਹ ਬੰਦਾ ਦੱਸ ਰਹੇ ਹਨ ਜਿਸ ਨੇ ਸਭ ਕੁਝ ਫਿਕਸ ਕੀਤਾ, ਇੱਕ ਵੱਡਾ ਠੱਗ, ਜਿਵੇਂ ਉਸ ਨੇ ਹੀ ਭੋਲੇ ਭਾਲੇ ਪੁਲਿਸ ਅਫਸਰ ਨੂੰ ਫਸਾ ਲਿਆ ਹੋਵੇ, ਵਰਗਲਾ ਲਿਆ ਹੋਵੇ।
ਕ੍ਰਿਸ਼ਨੂ ਨੂੰ ਚੰਡੀਗੜ੍ਹ ਦੇ ਸੈਕਟਰ 21 ਦੀ ਮਾਰਕੀਟ ਵਿੱਚੋਂ 1 ਲੱਖ ਰੁਪਇਆ ਟੋਕਨ ਮਨੀ ਫੜਦਿਆਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਸੀ। ਘਰੋਂ ਉਸਦੇ 21 ਲੱਖ ਰੁਪਇਆ ਨਕਦ ਬਰਾਮਦ ਹੋਇਆ ਹੈ, ਜਿਸ ਬਾਰੇ ਵੀ ਉਸਨੇ ਇਹ ਕਿਹਾ ਹੈ ਕਿ ਇਹ ਵੀ ਭੁੱਲਰ ਦੇ ਹੀ ਹਨ। WhatsApp ਦੀ ਇੱਕ ਰਿਕਾਰਡਿੰਗ ਵੀ ਮੌਜੂਦ ਹੈ, ਜਿਸ ਦੇ ਵਿੱਚ ਭੁੱਲਰ ਉਸ ਨੂੰ ਹਦਾਇਤਾਂ ਦੇ ਰਿਹਾ ਹੈ ਕਿ ਇਸ ਬੰਦੇ ਤੋਂ 8 ਲੱਖ ਰੁਪਏ ਲੈਣੇ ਨੇ ਰਿਸ਼ਵਤ ਦੇ, ਜਿਸ ਦਾ ਬਾਪ ਇੱਕ ਸਿੱਧਾ ਸਾਦਾ ਸ਼ਰੀਫ ਇਲੈਕਟ੍ਰੀਸ਼ੀਅਨ ਹੈ, ਕੋਈ ਵੱਡਾ ਵਕੀਲ ਕਰਨ ਦੀ ਉਸ ਦੀ ਹੈਸੀਅਤ ਵੀ ਨਹੀਂ ਹੈ, ਤੇ ਅਸੀਂ ਉਸ ਨੂੰ ਹੀ ਮਾਸਟਰਮਾਈਂਡ, ਉਸ ਨੂੰ ਹੀ ਸ਼ਾਤਰ ਅਪਰਾਧੀ ਤੇ ਵੱਡਾ ਠੱਗ ਦੱਸੀ ਜਾਂਦੇ ਹਾਂ। ਦੂਜੇ ਪਾਸੇ ਹਰ 10 ਦਿਨਾਂ ਦੇ ਵਿੱਚ ਕੋਈ ਨਾ ਕੋਈ ਅਜਿਹੀ ਖਬਰ ਆ ਜਾਂਦੀ ਹੈ ਜਿਸ ਦੇ ਵਿੱਚ ਪੰਜਾਬ ਪੁਲਿਸ ਦਾ ਕੋਈ ਮੁਲਾਜ਼ਮ, ਕੋਈ ਅਫਸਰ, ਕੋਈ ਵੱਡਾ ਅਫਸਰ ਜਾਂ ਕੋਈ ਹੌਲਦਾਰ, ਉਸ ਦੇ ਬਾਰੇ ਇਹ ਸ਼ਿਕਾਇਤ ਦਰਜ ਹੁੰਦੀ ਹੈ, ਉਸ ਦੇ ਉੱਪਰ ਕੋਈ ਕੇਸ ਪੈਂਦਾ ਹੈ ਜਾਂ ਕਿਸੇ ਨਾ ਕਿਸੇ ਭ੍ਰਿਸ਼ਟਾਚਾਰ, ਵਾਰਦਾਤ, ਆਪਣੀ ਵਰਦੀ ਦਾ ਦੁਰਉਪਯੋਗ, ਪਤਾ ਨਹੀਂ ਕਿਹੜੇ-ਕਿਹੜੇ ਦੋਸ਼ਾਂ ਦੇ ਵਿੱਚ ਦੋਸ਼ ਲੱਗਦੇ ਨੇ, ਉਹਨਾਂ ਦੇ ਉੱਤੇ ਕੇਸ ਦਰਜ ਹੁੰਦੇ ਨੇ। ਤੇ ਅਸੀਂ ਇਹ ਕਹਿ ਕੇ ਸਾਰ ਦਿੰਦੇ ਹਾਂ ਕਿ ਕੁਝ ਕਾਲੀਆਂ ਭੇਡਾਂ ਤਾਂ ਹਰ ਵਿਭਾਗ ਦੇ ਵਿੱਚ ਹੁੰਦੀਆਂ ਨੇ, ਹਰ ਡਿਪਾਰਟਮੈਂਟ ਦੇ ਵਿੱਚ ਹੁੰਦੀਆਂ। ਮੁੱਖ ਮੰਤਰੀ ਨੂੰ ਇੱਥੇ ਚਾਹੀਦਾ ਸੀ ਕਿ ਉਹ ਇੱਕ ਵਾਰ ਗਿਣਤੀ ਤਾਂ ਕਰਾ ਲੈਣ ਕਿ ਪੰਜਾਬ ਪੁਲਿਸ ਦੇ ਵਿੱਚ ਕਿੰਨੀਆਂ ਭੇਡਾਂ ਕਾਲੀਆਂ ਨੇ, ਕਿੰਨੀਆਂ ਬੱਗੀਆਂ ਨੇ ਤੇ ਕਿੰਨੀਆਂ ਕੁ ਚਿੱਟੀਆਂ ਨੇ। ਜੇ ਤੁਸੀਂ ਸੋਸ਼ਲ ਮੀਡੀਆ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਨਜ਼ਰ ਮਾਰੀ ਹੋਵੇ ਤਾਂ ਇੱਕ ਕੋਸ਼ਿਸ਼ ਹੋਈ ਹੈ ਇੱਕ ਸੱਚਾ ਸੁੱਚਾ ਤੇ ਇਮਾਨਦਾਰ ਪੁਲਿਸ ਅਫਸਰ ਲੱਭ ਕੇ ਉਸ ਦੀ ਫੋਟੋ ਸਰਕੂਲੇਟ ਕੀਤੀ ਜਾ ਰਹੀ ਹੈ। AIG ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦਾ ਇਕਲੌਤਾ ਇਹ ਇਮਾਨਦਾਰ AIG ਹੈ ਜੋ ਸ਼ਾਇਦ ਬਠਿੰਡੇ ਵਿੱਚ ਪੋਸਟਡ ਹੈ, ਆਪਣੀ ਆਲਟੋ ਕਾਰ ਤੇ ਹੀ ਦਫ਼ਤਰ ਜਾਂਦਾ ਹੈ, ਕਿਸੇ ਕੋਲੋਂ ਚਾਹ ਦਾ ਕੱਪ ਵੀ ਨਹੀਂ ਪੀਂਦਾ। ਲੇਕਿਨ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਯਕੀਨ ਨਹੀਂ ਕੀਤਾ ਜਾ ਸਕਦਾ, ਅੱਧੋਂ ਵੱਧ ਤਾਂ ਉੱਥੋਂ ਝੂਠ ਹੀ ਚੱਲਦਾ ਹੈ। ਉਹ ਫੋਟੋਆਂ ਸਹੀ ਨੇ ਜਾਂ ਗਲਤ, ਉਹ ਪੰਜਾਬ ਪੁਲਿਸ ਦੇ ਵਿੱਚ AIG ਲੱਗੇ ਹੋਏ ਨੇ ਜਾਂ ਨਹੀਂ, ਮੈਂ ਇਸ ਦੀ ਪੁਸ਼ਟੀ ਤਾਂ ਨਹੀਂ ਕਰ ਸਕਦਾ, ਪਰ ਇੰਨਾ ਜ਼ਰੂਰ ਦੱਸ ਸਕਦੇ ਹਾਂ ਕਿ ਜਿੱਥੇ ਭ੍ਰਿਸ਼ਟ ਪੰਜਾਬ ਪੁਲਿਸ ਦੇ ਅਫਸਰਾਂ ਦੀ ਸੂਚੀ ਬਹੁਤ ਲੰਬੀ ਹੈ, ਉੱਥੇ ਇਮਾਨਦਾਰ ਅਫਸਰ ਸ਼ਾਇਦ ਉਹਨਾਂ ਨੂੰ ਇੱਕੋ ਲੱਭਿਆ ਜਿਸ ਦੀ ਫੋਟੋ ਸਰਕੂਲੇਟ ਕੀਤੀ ਜਾ ਰਹੀ ਹੈ। ਜਿਸ ਪੁਲਿਸ ਫੋਰਸ ਦੇ DGP ਤੋਂ ਲੈ ਕੇ ਹੌਲਦਾਰ ਤੱਕ ਹਰ ਰੈਂਕ ਦੇ ਬੰਦੇ ਦੇ ਉੱਪਰ ਕਦੇ ਨਾ ਕਦੇ ਭ੍ਰਿਸ਼ਟਾਚਾਰ ਦੇ ਜਾਂ ਆਪਣੀ ਵਰਦੀ ਦਾ ਦੁਰਉਪਯੋਗ ਕਰਨ ਦੇ, ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ ਆਮ ਲੱਗਦੇ ਰਹੇ ਹੋਣ, ਕਈ ਸਾਲਾਂ ਤੋਂ ਲੱਗਦੇ ਰਹੇ ਹੋਣ, ਉਸ ਪੁਲਿਸ ਫੋਰਸ ਨੂੰ ਇਹ ਸੋਚ ਲੈਣਾ ਜਾਂ ਇਹ ਮੰਨ ਲੈਣਾ ਕਿ ਇੱਕ 6 ਦਿਨਾਂ ਦੇ ਕੋਰਸ ਦੇ ਵਿੱਚ ਅਸੀਂ ਕੁਝ ਨਵਾਂ ਸਿਖਾ ਦਾਂਗੇ ਜਾਂ ਉਹਨਾਂ ਦੇ ਵਿੱਚ ਸੁਧਾਰ ਲਿਆ ਦਾਂਗੇ, ਇਹ ਵੀ ਥੋੜ੍ਹੀ ਜਿਹੀ ਫਾਰ ਫੈਚਡ ਲੱਗਦੀ ਹੈ, ਖਿਆਲੀ ਪੁਲਾਓ ਵਾਲੀ ਗੱਲ ਲੱਗਦੀ ਹੈ। ਸਾਡੀ ਪੁਲਿਸ ਫੋਰਸ ਤਾਂ ਹਜੇ ਤੱਕ FIR ਬਦਲਣ ਦੀ ਪੋਜੀਸ਼ਨ ਦੇ ਵਿੱਚ ਵੀ ਨਹੀਂ ਹੈ। ਪੰਜਾਬ ਦੇ ਕਿਸੇ ਜ਼ਿਲ੍ਹੇ, ਕਿਸੇ ਸ਼ਹਿਰ, ਕਿਸੇ ਕਸਬੇ ਦੇ ਵਿੱਚ ਕੋਈ ਵੀ ਵਾਰਦਾਤ ਹੋਵੇ, ਅਕਸਰ ਜਿਹੜੀ FIR ਹੁੰਦੀ ਹੈ, ਉਸ ਦੇ ਵਿੱਚ ਇਹੀ ਲਿਖਿਆ ਹੁੰਦਾ ਹੈ, ਪੁਲਿਸ ਨੇ ਨਾਕਾ ਲਾਇਆ ਹੋਇਆ ਸੀ, ਦੋਸ਼ੀ ਉਧਰੋਂ ਆ ਰਹੇ ਸੀ, ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕਰ ਦਿੱਤਾ, ਜਵਾਬੀ ਫਾਇਰ ਦੇ ਵਿੱਚ ਲੱਤ ਵਿੱਚ ਗੋਲੀ ਲੱਗੀ ਹੈ ਤੇ ਮੁਲਜ਼ਮ ਨੂੰ ਹਸਪਤਾਲ ਦਾਖਲ ਕਰਾ ਦਿੱਤਾ ਗਿਆ ਹੈ। ਕੋਈ ਵੀ ਸ਼ਬਦ, ਕੋਈ ਵੀ ਵਾਕ ਇਸ ਕਹਾਣੀ ਦੇ ਵਿੱਚੋਂ, ਇਸ ਪੈਰੇ ਦੇ ਵਿੱਚੋਂ ਬਦਲਿਆ ਨਹੀਂ ਜਾਂਦਾ। ਸਿਰਫ ਨਾਮ, ਤਰੀਕ ਤੇ ਜਗ੍ਹਾ ਬਦਲਦੀ ਹੈ, ਬਾਕੀ ਸਾਰਾ ਕੁਝ ਉਵੇਂ ਦਾ ਉਵੇਂ ਹੀ ਲਿਖਿਆ ਜਾਂਦਾ ਹੈ। ਸੋ ਸਾਡੇ ਮੁੱਖ ਮੰਤਰੀ ਨੂੰ, ਜੋ ਕਿ ਇੱਕ ਵੱਡੇ ਬਦਲਾਵ ਦੇ ਨਾਅਰੇ ਦੇ ਨਾਲ ਸੱਤਾ ਦੇ ਵਿੱਚ ਆਏ ਸੀ, ਜਿਨ੍ਹਾਂ ਨੇ ਲੋਕਾਂ ਨੂੰ ਇਨਕਲਾਬ ਦਾ ਨਾਅਰਾ ਦਿੱਤਾ ਸੀ, ਇਨਕਲਾਬ ਦਾ ਵਾਅਦਾ ਕੀਤਾ ਸੀ, ਉਹਨਾਂ ਨੂੰ ਇੰਨੀ ਕੁ ਹਿੰਮਤ ਤਾਂ ਜ਼ਰੂਰ ਦਿਖਾਉਣੀ ਚਾਹੀਦੀ ਹੈ ਕਿ ਜੇ ਪੁਲਿਸ ਅਫਸਰ ਭ੍ਰਿਸ਼ਟਾਚਾਰ ਦੇ ਇਹਨਾਂ ਸੰਗੀਨ ਇਲਜ਼ਾਮਾਂ ਦੇ ਵਿੱਚ ਘਿਰਦੇ ਹਨ, ਜਿਨ੍ਹਾਂ ਦੇ ਘਰੋਂ ਕੈਸ਼ ਦੀਆਂ ਗੱਥੀਆਂ, 2.5 ਕਿਲੋ ਸੋਨਾ, ਪਤਾ ਨਹੀਂ ਕੀ ਕੁਛ ਲੱਭਦਾ ਹੈ, ਉਸ ਦਾ ਨਾਮ ਲੈ ਕੇ ਤਾਂ ਬਾਕੀ ਪੁਲਿਸ ਅਫਸਰਾਂ ਨੂੰ ਤਾਕੀਦ ਕਰ ਸਕਦੇ ਹਨ। ਉਹਨਾਂ ਵੱਲੋਂ ਨਾਮ ਤੱਕ ਨਹੀਂ ਲਿਆ ਗਿਆ। ਨਾਮ ਲੈਣਾ ਤਾਂ ਬਹੁਤ ਦੂਰ ਦੀ ਗੱਲ ਹੈ। ਕਈ ਸਰਕਲ ਦੇ ਵਿੱਚ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਤਰਨ ਤਾਰਨ ਦੀ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉਸ ਦੇ ਵਿੱਚ ਵੀ ਆਮ ਆਦਮੀ ਪਾਰਟੀ ਜੋ ਪ੍ਰਚਾਰ ਕਰ ਰਹੀ ਹੈ, ਉਸ ਦੇ ਵਿੱਚ ਵੀ ਭ੍ਰਿਸ਼ਟਾਚਾਰ ਦਾ ਜ਼ਿਕਰ ਨਹੀਂ ਕੀਤਾ ਜਾ ਰਿਹਾ। ਉੱਥੇ ਵੀ ਜਿਹੜਾ ਮੁੱਖ ਵਿਸ਼ਾ ਜੋ ਕੈਂਪੇਨ ਦਾ ਬਣਾਇਆ ਗਿਆ ਹੈ, ਉਹ ਵੀ ਪੰਥਕ ਰੰਗਤ ਦਿੱਤੀ ਜਾ ਰਹੀ ਹੈ। ਉਸ ਨੂੰ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਦੇ ਨਾਲ ਜੁੜੇ ਹੋਏ ਸਮਾਗਮਾਂ ਦਾ ਜ਼ਿਕਰ ਕਰਕੇ ਇੱਕ ਪੰਥਕ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਦੇ ਵਿੱਚ ਭ੍ਰਿਸ਼ਟਾਚਾਰ ਦਾ ਕੋਈ ਵੀ ਜ਼ਿਕਰ ਨਹੀਂ ਕੀਤਾ ਜਾ ਰਿਹਾ। ਇਹ ਵੀ ਨਹੀਂ ਕਿ ਇਸ ਕੇਸ ਦੇ ਵਿੱਚ, ਖਾਸ ਕਰ ਜਿਹੜਾ ਭੁੱਲਰ ਸਾਹਿਬ ਦਾ ਕੇਸ ਹੈ, ਉਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਘੇਰਨ ਦੀ ਕੋਸ਼ਿਸ਼ ਨਾ ਕੀਤੀ ਗਈ ਹੋਵੇ। ਵਿਰੋਧੀ ਪਾਰਟੀਆਂ ਵੱਲੋਂ ਸ਼ੁਰੂਆਤੀ ਦੌਰ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਜੋ ਇਹਨਾਂ ਦੇ ਰਿਸ਼ਤੇਦਾਰ ਰਹਿੰਦੇ ਨੇ ਭੁੱਲਰ ਸਾਹਿਬ ਦੇ, ਤੇ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦੇ ਮਾਤਾ ਜਦੋਂ ਆਸਟ੍ਰੇਲੀਆ ਦੌਰੇ ਤੇ ਜਾਂਦੇ ਨੇ, ਉਹ ਰਹਿੰਦੇ ਨੇ, ਉਹ ਘਰਾਂ ਦੀ ਨੇੜਤਾ ਬਾਰੇ ਜ਼ਿਕਰ ਹੋਇਆ ਸੀ, ਕੋਈ ਨਾ ਕੋਈ ਇਸ ਤਰੀਕੇ ਦੇ ਸਬੰਧਾਂ ਬਾਰੇ ਕੋਈ ਗੱਲ ਹੋਈ ਸੀ, ਲੇਕਿਨ ਸ਼ਾਇਦ ਕੋਈ ਸਬੂਤ ਨਾ ਮਿਲਣ ਕਰਕੇ ਉਹ ਬਹੁਤਾ ਤੂਲ ਨਹੀਂ ਫੜ ਸਕੀ। ਇੱਕ ਦੋ ਦਿਨਾਂ ਬਾਅਦ ਉਹ ਗੱਲ ਠੰਡੀ ਪੈ ਗਈ। ਦੂਸਰਾ ਮੁੱਦਾ ਜਿਸ ਦਾ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਬਿਲਕੁਲ ਵੀ ਜ਼ਿਕਰ ਨਹੀਂ ਹੋ ਰਿਹਾ ਹੈ, ਉਹ ਹੈ ਯੁੱਧ ਨਸ਼ਿਆਂ ਵਿਰੁੱਧ ਦਾ। ਤਰਨ ਤਾਰਨ ਉਹ ਇਲਾਕਾ ਹੈ ਜੋ ਨਸ਼ੇ ਦੇ ਬੁਰੇ ਪ੍ਰਭਾਵ, ਮਾੜੇ ਪ੍ਰਭਾਵ ਦੇ ਹੇਠ, ਜਾਂ ਆਪਾਂ ਇਹ ਕਹਿ ਲਈਏ ਕਿ ਨਸ਼ੇ ਦੇ ਨਾਲ ਬੁਰੀ ਤਰ੍ਹਾਂ ਗ੍ਰਸਤ ਹੈ। ਉਸ ਜਿਮਨੀ ਚੋਣ ਦੇ ਵਿੱਚ ਵੀ ਜੇ ਯੁੱਧ ਨਸ਼ਿਆਂ ਵਿਰੁੱਧ ਦਾ ਜ਼ਿਕਰ ਨਾ ਹੋਵੇ ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਹਾਲਾਤ ਕਿਹੋ ਜਿਹੇ ਹੋਣ। ਹਾਲਾਤ ਇਹ ਨੇ ਕਿ ਪੰਜਾਬ ਦੇ ਵਿੱਚ ਹਰ ਥਾਂ ਇਸ ਗੱਲ ਦੀ ਚਰਚਾ ਹੋ ਰਹੀ ਹੈ ਕਿ ਇੱਕ ਮਾਂ ਆਪਣੀ ਨੌਜਵਾਨ ਕੁੜੀ ਨੂੰ ਲੈ ਕੇ MLA ਦੇ ਘਰ ਜਾਂਦੀ ਹੈ ਜਾਂ MLA ਦੇ ਦਫ਼ਤਰ ਜਾਂਦੀ ਹੈ ਤੇ ਉਸ ਤੋਂ ਸਵਾਲ ਕਰਦੀ ਹੈ ਕਿ ਮੇਰੀ ਇਹ ਧੀ ਨਸ਼ਿਆਂ ਦੀ ਆਦੀ ਹੋ ਚੁੱਕੀ ਹੈ, ਮੈਨੂੰ ਦੱਸੋ ਕਿ ਪੰਜਾਬ ਦੇ ਵਿੱਚ ਨਸ਼ਾ ਕਿੱਥੇ ਮੁੱਕ ਗਿਆ ਹੈ, ਕਿਵੇਂ ਮੁੱਕ ਗਿਆ ਹੈ। ਇਸ ਗੱਲ ਦਾ ਜਵਾਬ ਮੰਗਦੀ ਹੈ। ਤੇ ਜਿੱਥੇ ਚੋਣ ਹੋ ਰਹੀ ਹੈ, ਜਿੱਥੇ ਇਹ ਮੁੱਦਾ ਸਭ ਤੋਂ ਵੱਧ ਭਖਿਆ ਹੋਣਾ ਚਾਹੀਦਾ ਸੀ, ਉੱਥੇ ਇਸ ਦਾ ਜ਼ਿਕਰ ਤੱਕ ਨਹੀਂ ਹੋ ਰਿਹਾ। ਉਹ ਚੋਣਾਂ ਦੇ ਵਿੱਚ ਨਾ ਭ੍ਰਿਸ਼ਟਾਚਾਰ, ਨਾ ਨਸ਼ਾ ਕੋਈ ਬਹੁਤ ਵੱਡਾ ਮੁੱਦਾ ਨੇ। ਸਗੋਂ ਇਹ ਗੱਲ ਕਹੀ ਜਾ ਰਹੀ ਸੀ ਸ਼ੁਰੂਆਤ ਦੇ ਵਿੱਚ ਤਾਂ ਜੇ ਤਰਨਤਾਰਨ ਨੂੰ ਨਸ਼ਿਆਂ ਤੋਂ ਬਚਾਉਣਾ ਹੈ ਤਾਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿਤਾਉਣਾ ਜ਼ਰੂਰੀ ਹੈ। ਉਹ ਗੱਲ ਵੀ ਕੁਝ ਦਿਨਾਂ ਬਾਅਦ ਬਿਲਕੁਲ ਖਤਮ ਹੋ ਗਈ ਹੈ, ਠੱਪ ਹੋ ਗਈ ਹੈ। ਹੁਣ ਉਸ ਦੀ ਚਰਚਾ ਵੀ ਨਹੀਂ ਹੋ ਰਹੀ। ਜੋ ਸਰਕਾਰ ਵੱਲੋਂ ਪਹਿਲਾਂ ਤੇਜ਼ੀ ਨਾਲ ਮੁਹਿੰਮ ਚਲਾਈ ਗਈ ਸੀ ਘਰਾਂ ਨੂੰ ਢਾਉਣ ਦੀ, ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਸੀ, ਉਹ ਵੀ ਹੁਣ ਹਾਈ ਕੋਰਟ ਦੇ ਆਦੇਸ਼ਾਂ ਨਾਲ ਰੁਕ ਗਈ ਹੈ, ਜਾਮ ਹੋ ਗਈ ਹੈ। ਜੋ ਭ੍ਰਿਸ਼ਟਾਚਾਰ ਦੇ ਵਿੱਚ ਲੋਕ ਫੜੇ ਸੀ, ਉਹਨਾਂ ਦੇ ਉੱਤੇ ਵੀ ਕੋਈ ਅਦਾਲਤੀ ਐਕਸ਼ਨ ਨਹੀਂ ਹੋਇਆ ਹੈ, ਕਿਸੇ ਨੂੰ ਕੋਈ ਸਜ਼ਾਵਾਂ ਨਹੀਂ ਹੋਈਆਂ ਹਨ। ਸ਼ਾਇਦ ਇਸੇ ਕਰਕੇ ਸਰਕਾਰ ਸਮਝ ਚੁੱਕੀ ਹੈ ਕਿ ਚੋਣਾਂ ਦੇ ਵਿੱਚ ਇਹਨਾਂ ਗੱਲਾਂ ਤੋਂ ਬਚਿਆ ਜਾਵੇ, ਨਹੀਂ ਤਾਂ ਸਵਾਲਾਂ ਦੇ ਜਵਾਬ ਸਾਨੂੰ ਹੀ ਦੇਣੇ ਪੈਣਗੇ, ਸਵਾਲ ਸਾਡੇ ਉੱਪਰ ਹੀ ਖੜ੍ਹੇ ਹੋਣਗੇ ਤੇ ਬੜੀ ਸਫਾਈ ਨਾਲ ਉਹ ਮੁੱਦਾ ਬਦਲ ਕੇ ਇੱਕ ਪੰਥਕ ਮੁੱਦਾ ਉਭਾਰਨ ਦੀ ਕੋਸ਼ਿਸ਼ ਹੋ ਰਹੀ ਹੈ। ਭਾਵੇਂ ਮੁੱਖ ਮੰਤਰੀ ਦੇ ਉੱਤੇ ਦੋਸ਼ ਕਦੇ ਵੀ ਨਾ ਲੱਗੇ ਹੋਣ ਕਰਪਸ਼ਨ ਦੇ ਜਾਂ ਕੋਈ ਵੱਡਾ ਇਲਜ਼ਾਮ ਉਹਨਾਂ ਦੇ ਉੱਤੇ ਅੱਜ ਤੱਕ ਨਾ ਲੱਗਿਆ ਹੋਵੇ, ਲੇਕਿਨ ਫਿਰ ਵੀ ਜੋ ਉਹਨਾਂ ਵੱਲੋਂ ਵਾਅਦੇ ਕੀਤੇ ਗਏ ਸੀ, ਜੋ ਲੋਕਾਂ ਨੂੰ ਸਬਜ਼ ਬਾਗ ਦਿਖਾਏ ਗਏ ਸੀ, ਉਹਨਾਂ ਦਾ ਘੱਟੋ ਘੱਟ ਕੁਝ ਪ੍ਰਤੀਸ਼ਤ, ਕੁਝ ਫੀਸਦੀ ਹਿੱਸਾ ਤਾਂ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਸਿਰਫ ਮੁਫਤ ਬਿਜਲੀ ਜਾਂ ਮੁਫਤ ਸਫ਼ਰ, ਇਹੋ ਜਿਹੇ ਵਾਅਦਿਆਂ ਨੂੰ ਪੂਰਾ ਕਰਕੇ ਤੁਸੀਂ ਇਹ ਨਹੀਂ ਮੰਨ ਸਕਦੇ ਕਿ ਅਸੀਂ ਜੋ ਵਾਅਦੇ ਕੀਤੇ ਸੀ ਉਹ ਪੂਰੇ ਹੋ ਗਏ ਨੇ, ਅਸੀਂ ਜੋ ਗਰੰਟੀਆਂ ਦਿੱਤੀਆਂ ਸੀ ਉਹ ਪੂਰੀਆਂ ਹੋ ਗਈਆਂ ਨੇ। ਤੁਸੀਂ ਸਭ ਤੋਂ ਵੱਡੀ ਗਰੰਟੀ ਤਾਂ ਸਿਸਟਮ ਨੂੰ ਚੇਂਜ ਕਰਨ ਦੀ ਦਿੱਤੀ ਸੀ, ਸਿਸਟਮ ਨੂੰ ਬਦਲਣ ਦੀ ਦਿੱਤੀ ਸੀ, ਲੇਕਿਨ ਉਹ ਸਿਸਟਮ ਬਦਲਿਆ ਨਹੀਂ ਹੈ, ਸਗੋਂ ਤੁਸੀਂ ਹੌਲੀ-ਹੌਲੀ ਬਦਲ ਕੇ ਉਸ ਸਿਸਟਮ ਦਾ ਹਿੱਸਾ ਬਣ ਗਏ। ਜਿੰਨੇ ਵੀ ਨੇਤਾਵਾਂ ਤੇ, ਚਾਹੇ ਉਹ ਕਾਂਗਰਸ ਪਾਰਟੀ ਦੇ ਹੋਣ ਜਾਂ ਅਕਾਲੀ ਦਲ ਦੇ ਹੋਣ, ਜਾਂ ਜਿੰਨੇ ਵੀ ਆਈਏਐਸ ਅਫਸਰ ਜਾਂ ਪੁਲਿਸ ਅਫਸਰਾਂ ਦੇ ਉੱਤੇ ਹੁਣ ਤੱਕ ਦੋਸ਼ ਲੱਗੇ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਚਾਹੇ ਉਹ ਭ੍ਰਿਸ਼ਟਾਚਾਰ ਦੇ ਬਹੁਤ ਵੱਡੇ ਵੱਡੇ ਇਲਜ਼ਾਮ ਹੋਣ, ਇੱਕ ਵੀ ਕੇਸ ਆਪਣੇ ਮੁਕਾਮ ਤੇ ਨਹੀਂ ਪਹੁੰਚਿਆ ਹੈ, ਇੱਕ ਵੀ ਵਿਅਕਤੀ ਨੂੰ ਹਜੇ ਤੱਕ ਸਜ਼ਾ ਨਹੀਂ ਹੋਈ ਹੈ। ਕੁਝ ਟਾਈਮ ਪਾਉਣ ਤੋਂ ਬਾਅਦ ਉਹ ਬਰੀ ਹੋ ਜਾਂਦੇ ਨੇ ਜਾਂ ਫਿਰ ਉਹ ਜ਼ਮਾਨਤਾਂ ਤੇ ਬਾਹਰ ਆ ਜਾਂਦੇ ਨੇ ਤੇ ਨਿਆਂਇਕ ਪ੍ਰਕਿਰਿਆ ਇਸੇ ਤਰ੍ਹਾਂ ਸਾਲਾਂ ਬੱਧੀ ਚੱਲਦੀ ਰਹਿੰਦੀ ਹੈ, ਸਾਰੀ ਗੱਲ ਆਈ ਗਈ ਹੋ ਜਾਂਦੀ ਹੈ। ਸੋ ਇਸ ਸਿਸਟਮ ਨੂੰ ਬਦਲਣ ਦੀ ਲੋੜ ਸੀ, ਲੋਕਾਂ ਨੂੰ ਇਹ ਦਿਖਾਉਣਾ ਚਾਹੀਦਾ ਸੀ ਕਿ ਅਸੀਂ ਵਾਕਿਆ ਹੀ ਸਿਸਟਮ ਬਦਲਣਾ ਚਾਹੁੰਦੇ ਹਾਂ। ਪੱਕੇ ਪੈਰੀਂ ਇਹਨਾਂ ਚੋਂ ਸਾਰੇ ਨਹੀਂ, ਕਮ ਸੇ ਕਮ ਕੁਝ ਨੇਤਾ, ਕੁਝ ਵਿਅਕਤੀਆਂ ਦੇ ਉੱਤੇ ਤਾਂ ਕਾਰਵਾਈ ਕਰਕੇ ਉਹਨਾਂ ਨੂੰ ਸਜ਼ਾ ਤੱਕ, ਮੁਕਾਮ ਤੱਕ ਪਹੁੰਚਾਇਆ ਜਾਣਾ ਸੀ। ਫੇਰ ਹੀ ਲੋਕਾਂ ਦੇ ਵਿੱਚ ਇਹਨਾਂ ਬਾਰੇ ਕੋਈ ਨਾ ਕੋਈ ਵਿਸ਼ਵਾਸ ਬੱਝਦਾ, ਲੋਕ ਇਸ ਗੱਲ ਤੇ ਯਕੀਨ ਕਰਦੇ ਕਿ ਵਾਕਿਆ ਹੀ ਇਹ ਕੋਈ ਵੱਖਰੀ ਪਾਰਟੀ। ਸੋ ਹੁਣ ਵੀ ਸਮਾਂ ਹਜੇ ਪਿਆ ਹੈ, ਸਾਲ ਡੇਢ ਸਾਲ ਦਾ ਵਕਤ ਹਜੇ ਪਿਆ ਹੈ। ਜੇ ਹੁਣ ਵੀ ਇਹ ਸਰਕਾਰ ਕੁਝ ਠੋਸ ਕਦਮ ਚੱਕਦੀ ਹੈ, ਕੁਝ ਕਾਰਵਾਈ ਇਸ ਤਰੀਕੇ ਦੀ ਕਰਦੀ ਹੈ ਜਿੱਥੇ ਲੋਕਾਂ ਨੂੰ ਦਿਖਾਈ ਦੇਵੇ ਕਿ ਵਾਕਿਆ ਹੀ ਇਹ ਸਿਸਟਮ ਬਦਲਣ ਦਾ ਮਾਦਾ ਰੱਖਦੇ ਨੇ, ਸਿਰਫ ਫੋਕੇ ਭਾਸ਼ਣਾਂ ਤੱਕ ਹੀ ਸੀਮਿਤ ਨਹੀਂ, ਤਾਂ ਵੀ ਸ਼ਾਇਦ ਇਹ ਵਿਸ਼ਵਾਸ ਮੁੜ ਬਹਾਲ ਹੋ ਸਕੇ। ਲੋਕ ਇਹ ਹਜੇ ਵੀ ਯਕੀਨ ਕਰ ਸਕਦੇ ਨੇ ਕਿ ਹਾਂ, ਅਸੀਂ ਕੋਈ ਬਦਲਾਅ ਦੇਖ ਰਹੇ ਹਾਂ।
ਲੇਕਿਨ ਬਹੁਤਿਆਂ ਨੂੰ ਇਸ ਗੱਲ ਤੇ ਯਕੀਨ ਹੋ ਚੁੱਕਿਆ ਹੈ, ਕੋਈ ਵੀ ਪਾਰਟੀ ਅੱਡ ਨਹੀਂ ਹੁੰਦੀ, ਕੋਈ ਵੀ ਸਿਆਸੀ ਵੱਖਰਾ ਨਹੀਂ ਹੁੰਦਾ, ਸਾਰੇ ਇੱਕੋ ਹੀ ਥੈਲੀ ਦੇ ਚੱਟੇ ਬੱਟੇ ਨੇ, ਸਾਰੇ ਅੰਤ ਨੂੰ ਉਸੇ ਸਿਸਟਮ ਦਾ ਹਿੱਸਾ ਬਣ ਜਾਂਦੇ ਨੇ ਜਿਸ ਨੂੰ ਬਦਲਣ ਦਾ ਉਹਨਾਂ ਵੱਲੋਂ ਦਮ ਭਰਿਆ ਜਾਂਦਾ। ਸੋ ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਈ ਠੋਸ ਕਾਰਵਾਈ ਦੇਖਾਂਗੇ। ਕੋਈ ਨਵਾਂ ਕੇਸ ਨਾ ਦਰਜ ਕਰਨਾ ਹੋਵੇ, ਜਿਹੜੇ ਇਹ ਪੁਰਾਣੇ ਇੰਨੇ ਕੇਸ ਚੱਲ ਰਹੇ ਨੇ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚਾਇਆ ਜਾਏਗਾ। ਕਿਸੇ ਨਾ ਕਿਸੇ ਵਿਅਕਤੀ ਨੂੰ ਜ਼ਿੰਮੇਵਾਰ ਠਹਿਰਾ ਕੇ ਉਹਨੂੰ ਸਜ਼ਾ ਜ਼ਰੂਰ ਦਵਾਈ ਜਾਏਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।